ਦੋਸਤੋ, ਅੱਜ ਤੁਹਾਨੂੰ ਇੱਕ ਅਜਿਹੇ ਡਾਕਟਰ ਨਾਲ ਮਿਲਾਵਾਂਗੇ ਜਿਸ ਨੇ ਇਨਸਾਨਾਂ ਦੇ ਇਲਾਜ ਦੇ ਨਾਲ-ਨਾਲ ਬੇਜ਼ੁਬਾਨਾਂ ਦਾ ਇਲਾਜ ਕਰਨ ਦੇ ਲਈ ਆਪਣੇ ਸਾਥੀਆਂ ਦੀ ਮਦਦ ਦੇ ਨਾਲ ਬੇਜ਼ੁਬਾਨਾਂ ਦੇ ਲਈ ਹਸਪਤਾਲ ਖੋਲ੍ਹਿਆ ਹੋਇਆ ਹੈ, ਜਿੱਥੇ ਅਵਾਰਾ ਗਊਆਂ ਦਾ ਹਰ ਤਰ੍ਹਾਂ ਦਾ ਇਲਾਜ ਕੀਤਾ ਜਾਂਦਾ ਹੈ ਅਤੇ ਬੇਜ਼ੁਬਾਨ ਗਊਆਂ ਦੇ ਲਈ ਖੋਲ੍ਹੇ ਗਏ ਇਸ ਹਸਪਤਾਲ ਦੇ ਵਿੱਚ ਬਣੇ ਆਪਰੇਸ਼ਨ ਥੀਏਟਰ ਦੇ ਵਿੱਚ ਬੇਜ਼ੁਬਾਨ ਗਊਆਂ ਦੇ ਆਪਰੇਸ਼ਨ ਵੀ ਕੀਤੇ ਜਾਂਦੇ ਨੇ ਅਤੇ ਬਿਮਾਰ ਗਊਆਂ ਦੇ ਲਈ ਰੋਜ਼ਾਨਾ ਸਵੇਰੇ ਇੱਕ ਕੁਇੰਟਲ ਦਾ ਹਲਵਾ ਤਿਆਰ ਕੀਤਾ ਜਾਂਦਾ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਪਹੁੰਚੇ ਹਾਂ ਮੌੜ ਮੰਡੀ ਦੇ ਵਿੱਚ ਬਾਲਾ ਜੀ ਗਊ ਸੇਵਾ ਸੰਸਥਾ ਦੇ ਵਿੱਚ, ਤੇ ਜਿਹੜੀ ਇਹ ਸੰਸਥਾ ਹੈਗੀ ਆ, ਇਹਨਾਂ ਦੀ ਇੱਕ ਵੀਡੀਓ ਵਾਇਰਲ ਹੋਈ ਸੀ ਤੇ ਉਹ ਵੀਡੀਓ ਜਦੋਂ ਦੇਖੀ ਤੇ ਤੁਹਾਨੂੰ ਵੀ ਵੀਡੀਓ ਉਹ ਦਿਖਾਵਾਂਗੇ। ਜਿਹੜੀ ਇਹਨਾਂ ਦੀ ਸੇਵਾ ਉਹ ਬਾਕਮਾਲ ਹੈ। ਜਿਵੇਂ ਕਹਿੰਦੇ ਨੇ ਵੀ ਪ੍ਰਮਾਤਮਾ ਵੱਲੋਂ ਜਿਹੜੀ ਸੇਵਾ ਹੈ, ਕਿਸੇ ਕਿਸੇ ਇਨਸਾਨ ਦੇ ਚੁਣਵੇਂ ਇਨਸਾਨ ਹੁੰਦੇ ਨੇ ਜਿਨ੍ਹਾਂ ਦੇ ਹਿੱਸੇ ਉਹ ਗਊ ਮਾਤਾ ਦੀ ਸੇਵਾ ਜਿਹੜੀ ਆਉਂਦੀ ਹੈ। ਡਾਕਟਰ ਸਾਹਿਬ ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਿਮਾਰ ਜਿਹੜੀਆਂ ਗਊਆਂ ਹੈਗੀਆਂ, ਉਹਨਾਂ ਦਾ ਇਲਾਜ ਇਹ ਕਰਦੇ ਨੇ ਤੇ ਸਵੇਰੇ ਜਿਹੜਾ ਇੱਕ ਕੁਇੰਟਲ ਦਾ ਹਲਵਾ ਇਹਨਾਂ ਵੱਲੋਂ ਤਿਆਰ ਕੀਤਾ ਜਾਂਦਾ ਜਿਹੜੀਆਂ ਗਊਆਂ ਬਿਮਾਰ ਨੇਗੀਆਂ ਉਹਨਾਂ ਦੇ ਲਈ।
ਦੋਸਤੋ, ਪਹਿਲਾਂ ਤਾਂ ਇਹ ਪਿਛਲੇ ਸਾਲ ਓਲੰਪਿਕ ਆਪਣਾ ਲੰਪੀ ਡਿਜ਼ੀਜ਼ ਚੱਲੀ ਸੀ ਦੋ ਸਾਲ ਪਹਿਲਾਂ, ਉਸ ਟਾਈਮ ਗਊਆਂ ਬਹੁਤ ਜ਼ਿਆਦਾ ਬਿਮਾਰ ਸੀ। ਉੱਥੋਂ ਪ੍ਰੇਰਿਤ ਹੋਏ ਵੀ ਜੇ ਇਹ ਉਹ ਬਿਮਾਰੀ ਸਾਰੀ ਮਨੁੱਖ ਦੇ ਉੱਤੇ ਹੋਣੀ ਸੀ ਜਿਹੜੀ ਗਊਆਂ ਨੇ ਆਪਦੇ ਉੱਤੇ ਲਈ, ਠੀਕ ਹੈ ਜੀ, ਉਹ ਸਾਰੀ ਬਿਮਾਰੀ ਮਨੁੱਖ ਤੇ ਹੋਣੀ ਸੀ, ਗਊਆਂ ਨੇ ਆਪਦੇ ਉੱਤੇ ਲਈ। ਉਸ ਤੋਂ ਸਾਨੂੰ ਲੱਗਿਆ ਵੀ ਗਊਆਂ ਸਾਡੇ ਲਈ ਬਹੁਤ ਜ਼ਿਆਦਾ ਕੁਝ ਕਰ ਰਹੀਆਂ ਤੇ ਸਾਡੀਆਂ ਬਿਮਾਰੀਆਂ ਵੀ ਆਪਦੇ ਉੱਤੇ ਲੈ ਰਹੀਆਂ, ਅਸੀਂ ਵੀ ਕੁਛ ਨਾ ਕੁਛ ਕਰੀਏ। ਤਾਂ ਉਸ ਟਾਈਮ ਅਸੀਂ ਕੁਛ ਨਾ ਕੁਛ ਕਰਨਾ ਸ਼ੁਰੂ ਕੀਤਾ, ਵੈਕਸੀਨ ਲਗਾਉਣੀ ਸ਼ੁਰੂ ਕੀਤੀ ਗਊਆਂ ਦੇ ਤੇ ਰੋਟੀਆਂ ਬਣਾਉਣੀਆਂ ਸ਼ੁਰੂ ਕੀਤੀਆਂ ਗਊਆਂ ਦੀਆਂ। ਤੇ ਉਦੋਂ ਬਾਅਦ ਸਾਡੀ ਸੁਰਤੀ ਇਸ ਦੇ ਵਿੱਚ ਲੱਗੀ ਵੀ ਆਪਾਂ ਗਊਆਂ ਦਾ ਕੀ ਕਰ ਸਕਦੇ ਹਾਂ, ਗਊਆਂ ਦਾ ਕੀ ਕਰ ਸਕਦੇ ਹਾਂ। ਉਦੋਂ ਬਾਅਦ ਸਾਡੇ ਮਨ ਦੇ ਵਿੱਚ ਆਈ ਵੀ ਇੰਨੀ ਠੰਡ ਪੈ ਰਹੀ ਹੈ, ਸੜਕਾਂ ਤੇ ਫਿਰਦੀਆਂ, ਐਕਸੀਡੈਂਟ ਹੋ ਜਾਂਦਾ ਹੈ ਜੀ। ਉਸ ਤੋਂ ਬਾਅਦ ਅਸੀਂ ਗਊਆਂ ਦਾ ਜਿਹੜਾ ਵੀ ਸੀਗਾ ਜੀ, ਇੱਕ ਆਹ ਹਸਪੀਟਲ ਖੋਲਿਆ ਛੋਟਾ ਜਿਹਾ, ਜਿਸ ਤਰ੍ਹਾਂ ਵੀ ਗਊ ਮਾਤਾ ਨੂੰ ਮਨਜ਼ੂਰ ਸੀ। ਇਹਦੇ ਵਿੱਚ ਆਪਰੇਸ਼ਨ ਥੀਏਟਰ ਵੀ ਹੈ। ਕਿਸੇ ਗਊ ਦਾ ਐਕਸੀਡੈਂਟ ਹੋ ਜਾਂਦਾ ਹੈ ਜਾਂ ਕੀੜੇ ਪੈ ਜਾਂਦੇ ਆ ਸੜਕ ਦੇ ਉੱਤੇ ਜਾਂ ਕੁੱਤੇ ਖਾ ਜਾਂਦੇ ਆ, ਉਹਨਾਂ ਨੂੰ ਅਸੀਂ ਇੱਥੇ ਲਿਆਉਂਦੇ ਆ ਤੇ ਉਹਨਾਂ ਦਾ ਟ੍ਰੀਟਮੈਂਟ ਅਸੀਂ ਸ਼ੁਰੂ ਕਰਦੇ ਆ, ਇਲਾਜ ਉਹ ਵੀ ਸਾਰਾ ਗਊ ਮਾਤਾ ਦੀ ਕਿਰਪਾ ਨਾਲ ਹੁੰਦਾ ਹੈ ਤੇ ਇਲਾਜ ਇਹ ਚੱਲਦਾ, ਪ੍ਰੋਪਰ ਚੱਲਦਾ। ਇਹ ਲੋਕਾਂ ਦਾ ਵੀ ਬਹੁਤ ਵੱਡਾ ਸਹਿਯੋਗ ਹੈ, ਮੌੜ ਮੰਡੀ ਦੇ ਵਾਸੀਆਂ ਦਾ, ਪੂਰੇ ਪੰਜਾਬ ਦੇ ਲੋਕਾਂ ਦਾ। ਇਹ ਸਾਨੂੰ ਇੰਨਾ ਸਹਿਯੋਗ ਮਿਲ ਰਿਹਾ, ਕੈਨੇਡਾ ਤੋਂ ਵੀ ਸਹਿਯੋਗ ਮਿਲ ਰਿਹਾ, ਅਮਰੀਕਾ ਤੋਂ ਵੀ ਸਹਿਯੋਗ ਮਿਲ ਰਿਹਾ, ਆਸਟ੍ਰੇਲੀਆ ਤੋਂ ਵੀ ਸਹਿਯੋਗ ਮਿਲ ਰਿਹਾ। ਕੋਈ ਵੀ ਕਿਸੇ ਪਾਸਿਓਂ ਇਹੋ ਜਿਹੀ ਜਗ੍ਹਾ ਨਹੀਂ ਜਿੱਥੋਂ ਸਹਿਯੋਗ ਨਹੀਂ ਮਿਲ ਰਿਹਾ। ਅਸੀਂ ਇਸ ਚੀਜ਼ ਤੋਂ ਬਹੁਤ ਖੁਸ਼ ਹਾਂ। ਤੇ ਹੁਣ ਇੱਥੇ ਸਾਰੀਆਂ ਗਊਆਂ ਦਾ ਇਲਾਜ ਹੁੰਦਾ ਹੈ। ਤੇ ਹੁਣ ਆਹ ਮਹੀਨਾ ਕੁ ਪਹਿਲਾਂ ਸਾਨੂੰ ਲੱਗਿਆ ਵੀ ਠੰਡ ਬਹੁਤ ਜ਼ਿਆਦਾ ਪੈ ਰਹੀ ਹੈ, ਗਊਆਂ ਠੰਡ ਦੇ ਵਿੱਚ ਮਰ ਰਹੀਆਂ, ਦਿੱਕਤ ਆ ਰਹੀ ਹੈ, ਲੋਕਾਂ ਵੀ ਲੋਕ ਵੀ ਮੰਡੀ ਤੇ ਬਹੁਤ ਸੇਵਾ ਕਰਦੇ ਆ। ਤੇ ਅਸੀਂ ਉਸ ਤੋਂ ਬਾਅਦ ਪ੍ਰਸ਼ਾਦ ਬਣਾਉਣ ਦਾ ਇੱਕ ਮੰਡਲ ਸ਼ੁਰੂ ਕੀਤਾ ਵੀ ਆਪਾਂ ਪ੍ਰਸ਼ਾਦ ਬਣਾਉਣਾ ਗਊਆਂ ਲਈ, ਗਰਮ ਗਰਮ ਪ੍ਰਸ਼ਾਦ ਹੋਊਗਾ। ਉਹਦੇ ਵਿੱਚ ਅਸੀਂ ਆਟਾ ਪਾਉਂਦੇ ਆ, ਸਰੋਂ ਦਾ ਤੇਲ ਪਾਉਂਦੇ ਆ ਜੀ, ਗੁੜ ਪਾਉਂਦੇ ਆ, ਕਾਲੇ ਚਨੇ ਪਾਉਂਦੇ ਆ ਤੇ ਮਗਜ ਪੈਂਦੇ ਆ ਤੇ ਇਹਦੇ ਵਿੱਚ ਸੌਂਫ ਪੈਂਦੀ ਹੈ। ਹੋਰ ਵੀ ਕਈ ਚੀਜ਼ਾਂ ਜਿਹੜੀਆਂ ਗਊਆਂ ਨੂੰ, ਜਿਵੇਂ ਹਲੋ ਜਿਹੜਾ ਪੇਨ ਕਿਲਰ ਦਾ ਕੰਮ ਕਰਦੀ ਹੈ, ਹੋਰ ਵੀ ਕਈ ਚੀਜ਼ਾਂ ਪੈਂਦੀਆਂ ਜਿਹੜੀਆਂ ਬੈਨੀਫੀਸ਼ੀਅਲ ਹੈ, ਸੌਂਫ, ਜਮੈਣ, ਇਹ ਸਾਰਾ ਕੁਝ ਪਾ ਕੇ ਅਸੀਂ ਹਲਵਾ ਬਣਾ ਕੇ ਉਦੋਂ ਬਾਅਦ ਬਿਮਾਰ ਗਊਆਂ ਨੂੰ, ਬੇਸਹਾਰਾ ਗਊਆਂ ਨੂੰ ਸਾਰੀਆਂ ਨੂੰ ਖਵਾਉਂਦੇ ਆ। ਤੇ ਅਸੀਂ ਇਹ ਕਹਿੰਦੇ ਆ ਕਿਤੇ ਵੀ ਤੁਹਾਨੂੰ ਬਿਮਾਰ ਗਊ ਮਿਲਦੀ ਹੈ, ਤਾਂ ਸਾਡੇ ਕੋਲ ਲਿਆਓ, ਅਸੀਂ ਉਸ ਦਾ ਫ੍ਰੀ ਆਫ ਕਾਸਟ ਇਲਾਜ ਕਰਾਂਗੇ ਤੇ ਉਸ ਨੂੰ ਜਦੋਂ ਠੀਕ ਹੋ ਗਈ ਤੁਸੀਂ ਲਿਜਾ ਸਕਦੇ ਹੋ। ਬਾਕੀ ਇਹ ਗਊ ਮਾਤਾ ਦੇ ਹੱਥ 'ਚ ਹੀ ਹੈ, ਠੀਕ ਕਰਨਾ ਨਾ ਕਰਨਾ ਇਹ ਉਹਦਾ ਹੀ ਪ੍ਰਤਾਪ ਹੈ ਸਾਰਾ। ਉਹ ਤਾਂ ਆਪਣੇ ਤੇ ਵੀ ਆਸ਼ੀਰਵਾਦ ਬਣਾਈ ਰੱਖਦੀ ਹੈ, ਗਊਆਂ ਤੇ ਤਾਂ ਬਣਾਉਣਾ ਹੀ ਹੈ ਉਹਨਾਂ ਨੇ ਜੀ।
ਡਾਕਟਰ ਸਾਹਿਬ, ਕਈ ਵਾਰ ਆਪਾਂ ਦੇਖਦੇ ਹਾਂ ਸੜਕਾਂ ਤੇ ਹਾਦਸੇ ਹੋ ਜਾਂਦੇ ਨੇ ਪਸ਼ੂਆਂ ਦੇ ਨਾਲ, ਉਹ ਵੀ ਲਿਆਉਣੇ ਹੋ ਜੀ?
ਉਹ ਵੀ ਲੈ ਕੇ ਆਉਂਦੇ ਸਰ। ਇੱਕ ਨਵਾਂ ਸਿਸਟਮ ਅਸੀਂ ਚਾਲੂ ਕੀਤਾ, ਪਿਛਲੇ ਸਾਲ ਵੀ ਕੀਤਾ ਸੀ। ਉਹ ਪਿਛਲੇ ਸਾਲ ਕੀ ਕੀਤਾ ਸੀ, ਗਊਆਂ ਦੇ ਗਲਿਆਂ ਦੇ ਵਿੱਚ ਅਸੀਂ ਇੱਕ ਪਟੇ ਸੀ ਜਿਹੇ ਰਿਫਲੈਕਟਰ ਸੀ, ਠੀਕ ਹੈ ਜੀ, ਉਹ ਗਲਿਆਂ ਦੇ ਵਿੱਚ ਅਸੀਂ ਪਾ ਦਿੰਦੇ ਸੀ। ਉਹਦੇ ਨਾਲ ਜੋ ਗੱਡੀ ਆਉਂਦੀ ਸੀ, ਲਾਈਟ ਪੈਂਦੀ ਸੀ ਜਦੋਂ, ਤਾਂ ਸਾਨੂੰ ਪਤਾ ਲੱਗਦਾ ਸੀ ਲਾਈਟ ਪੈ ਰਹੀ ਹੈ, ਤਾਂ ਗੱਡੀ ਬੰਦਾ ਰੋਕ ਲਾਂਦਾ ਸੀ ਵੀ ਕੋਈ ਨਾ ਕੋਈ ਬੇਸਹਾਰਾ ਗਊ ਇੱਥੇ ਬੈਠੀ ਹੈ। ਨਾਲੇ ਤਾਂ ਗਊ ਦੀ ਬੱਚਤ ਰਹਿੰਦੀ ਹੈ ਉਹਦੇ ਵਿੱਚ, ਨਾਲੇ ਆਪਣਾ ਬੰਦੇ ਦੀ ਬੱਚਤ ਰਹਿੰਦੀ ਹੈ, ਨਾਲੇ ਵਹੀਕਲ ਦੀ ਬੱਚਤ ਰਹਿੰਦੀ ਹੈ। ਅਸੀਂ ਸੜਕ ਦੇ ਉੱਤੇ, ਇਹ ਮੇਰੇ ਨਾਲ ਖੁਦ ਹੋਇਆ ਜੀ, ਮੈਂ ਸਾਲਾਸਰ ਖਾਟੂ ਸ਼ਾਮ ਤੋਂ ਆ ਰਿਹਾ ਸੀਗਾ, ਮੇਰੇ ਨਾਲ ਸੁਨੀਲ ਮਾਸਟਰ ਜੀ ਸੀ। ਅਸੀਂ ਦੇਖਿਆ ਇੱਥੇ ਕੈਂਚੀਆਂ ਦੇ ਉੱਤੇ ਇੱਕ ਦੋ ਤਿੰਨ ਬਲਦ ਝੁੰਡ ਬਣਾਈ ਬੈਠੇ ਸੀਗੇ ਤੇ ਉੱਥੇ ਜਦੋਂ ਉਹਨਾਂ ਦੇ ਗਲਿਆਂ ਦੇ ਵਿੱਚ ਅਸੀਂ ਤਿੰਨ ਦਿਨ ਪਹਿਲਾਂ ਹੀ ਪਾ ਕੇ ਗਏ ਸੀ ਜੀ, ਤੇ ਜਦੋਂ ਅਸੀਂ ਦੇਖਿਆ ਰਿਫਲੈਕਟਰ ਦੀ ਲਾਈਟ ਪਈ, ਮਾਸਟਰ ਜੀ ਨੇ ਗੱਡੀ ਰੋਕੀ ਤੇ ਅਸੀਂ ਸਲੋ ਕਰ ਲਈ, ਤਾਂ ਬੱਚਤ ਰਹਿ ਗਈ ਸਾਡੀ। ਐਸੇ ਤਰ੍ਹਾਂ ਹੀ ਪਤਾ ਹੀ ਨਹੀਂ ਕਿੰਨੇ ਲੋਕਾਂ ਦੀ ਬੱਚਤ ਰਹਿੰਦੀ ਹੈ। ਹੁਣ ਵੀ ਸਾਡੇ ਰਿਫਲੈਕਟਰ ਰੈਡੀ ਹੈ, ਜਿਹੜੇ ਗਲਿਆਂ 'ਚ ਪਾਉਣੇ ਆ, ਉਹ ਬਹੁਤ ਜਲਦੀ ਤੋਂ ਜਲਦੀ ਅਸੀਂ ਪਾਵਾਂਗੇ ਗਲਿਆਂ ਦੇ।
ਜੇ ਡਾਕਟਰ ਸਾਹਿਬ ਇਹ ਗਊ ਵੰਸ਼ੀ ਤੋਂ ਠੀਕ ਹੋ ਜਾਂਦਾ ਇਲਾਜ ਕਰਨ ਤੋਂ ਬਾਅਦ, ਇਹਨਾਂ ਨੂੰ ਕਿਵੇਂ ਉਸ ਤੋਂ ਬਾਅਦ ਕਿਵੇਂ ਕਰਦੇ ਹੋ ਸਾਂਭ ਸੰਭਾਈ ਦਾ ਜੀ?
ਹਾਂਜੀ, ਉਸ ਤੋਂ ਬਾਅਦ ਅਸੀਂ ਕੋਸ਼ਿਸ਼ ਕਰਦੇ ਹਾਂ ਜੇ ਕੋਈ ਗਊਵੰਸ਼ ਜਿਹੜਾ ਬੰਦਾ ਲੈ ਕੇ ਆਇਆ ਉਹ ਲੈ ਜੇ, ਬਹੁਤ ਵਧੀਆ ਗੱਲ ਹੈ, ਜਾਂ ਕਿਸੇ ਨਾ ਕਿਸੇ ਗਊਸ਼ਾਲਾ ਨਾਲ ਕੰਟੈਕਟ ਕਰਕੇ ਉਹਦੇ ਵਿੱਚ ਦਿੰਨੇ ਆ ਇਹ ਗਊ ਗਊਵੰਸ਼ ਨੂੰ ਅਸੀਂ।
ਉਹਨਾਂ ਨੂੰ ਦਿੰਦੇ ਜਾਣੇ ਕਹਿੰਦੇ ਬਾਬਾ ਉਹਨੂੰ ਨਹੀਂ ਛੱਡਦੇ ਜਿਵੇਂ ਠੀਕ ਹੈ ਜੀ।
ਨਹੀਂ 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 ਕੋਸ਼ਿਸ਼ ਸਾਡੀ ਮੈਕਸਿਮਮ ਇਹੀ ਹੁੰਦੀ ਹੈ ਵੀ ਸਾਡੀਆਂ ਇੱਥੇ ਜਿਹੜੀਆਂ ਵੀ ਗਊਸ਼ਾਲਾ ਮੌੜ ਮੰਡੀ ਦੀਆਂ ਬਹੁਤ ਵਧੀਆ, ਸਾਰੇ ਉਸ ਦੇ ਸਹਿਯੋਗੀ ਨੇ, ਪ੍ਰਧਾਨ ਬਹੁਤ ਵਧੀਆ, ਸਾਰੇ ਸੇਵਾਦਾਰ ਬਹੁਤ ਵਧੀਆ, ਪੂਰੀ ਸੇਵਾ ਕਰਦੇ ਆ। ਦੋਸਤੋ, ਇਹ ਨਾ ਆਪਰੇਸ਼ਨ ਥੀਏਟਰ ਦਾ, ਇਹ ਹੁਣ ਇਹ ਕੰਬਲ ਪਏ ਆ ਆਪਰੇਸ਼ਨ ਥੀਏਟਰ 'ਚ, ਸਾਡੀ ਮਜਬੂਰੀ ਹੈ ਰੱਖਣਾ ਇੱਥੇ, ਕਿਉਂਕਿ ਗਊਆਂ ਦੇ ਉੱਤੇ ਕੰਬਲ ਦਿੱਤੇ ਜਾਂਦੇ ਠੰਡ ਨੂੰ ਦੇਖਦੇ ਹੋਏ, ਤੇ ਠੰਡ ਬਹੁਤ ਜ਼ਿਆਦਾ ਹੈ, ਕੰਬਲ ਬਦਲਨੇ ਵੀ ਪੈਂਦੇ ਆ ਕਿਉਂਕਿ ਪਾਣੀ ਦੇ ਵਿੱਚ ਗਿੱਲੇ ਹੋ ਜਾਂਦੇ ਆ, ਇਹ ਯੂਰਿਨ ਪਾਸ ਕਰਦੀ ਹੈ, ਪਿਸ਼ਾਬ ਕਰਦੀ ਹੈ, ਉਹਦੇ ਕਰਕੇ ਗਿੱਲੇ ਹੋ ਜਾਂਦੇ, ਦੁਬਾਰਾ ਦੁਬਾਰਾ ਬਦਲਨੇ ਪੈਂਦੇ ਆ। ਇਹ ਵੀ ਲੋਕਾਂ ਦੇ ਸਹਿਯੋਗ ਨਾਲ ਹੀ ਕੰਬਲ ਆਏ ਆ, ਰਲ ਮਿਲ ਕੇ ਆਏ ਆ ਸਾਰੇ ਜਿਹੜੇ ਇਹ ਕੰਬਲ। ਇਹ ਸਾਡਾ ਆਪਰੇਸ਼ਨ ਥੀਏਟਰ ਹੈ, ਗਊ ਨੂੰ ਇਸ ਬੈੱਡ ਦੇ ਉੱਤੇ ਪਾ ਕੇ, ਜਿੰਨੇ ਵੀ ਅਸੀਂ ਆਪਰੇਸ਼ਨ ਕਰਦੇ ਆ ਬੈੱਡ ਦੇ ਉੱਤੇ ਪਾ ਕੇ ਕਰਦੇ ਆ। ਇਹ ਸਾਡੀ ਸਾਈਡ ਟਰਾਲੀ ਹੈ ਜਿਹਦੇ ਉੱਤੇ ਅਸੀਂ ਇੰਸਟਰੂਮੈਂਟ ਵਗੈਰਾ ਰੱਖਦੇ ਆ, ਸਾਰੇ ਇੰਸਟਰੂਮੈਂਟ ਵਗੈਰਾ ਇਹਦੇ ਤੇ ਹੁੰਦੇ ਸਰ। ਤੇ ਉਸ ਤੋਂ ਬਾਅਦ ਅਸੀਂ ਗਊ ਨੂੰ, ਜਿਵੇਂ ਵੀ ਸਾਡੀ ਡਾਕਟਰਾਂ ਦੀ ਵੀ ਟੀਮ ਹੈ ਇਹਦੇ ਵਿੱਚ, ਸਾਡੀ ਡਾਕਟਰਾਂ ਦੀ ਟੀਮ ਅਸੀਂ ਪਹਿਲੇ ਬੁਲਾਵੇ ਆ ਜਾਂਦੇ ਆ, ਡਾਕਟਰ ਸਤੀਸ਼ ਗਰਗ ਜੀ ਐਮਐਸ ਸਰਜਨ ਹੈ, ਡਾਕਟਰ ਡੇਵਿਡ ਜੀ, ਡਾਕਟਰ ਕ੍ਰਿਸ਼ਨ ਜੀ, ਸਾਰੇ ਵੈਟਰਨਰੀ ਡਾਕਟਰ ਹੈ, ਇੱਕ ਬੁਲਾਵੇ ਤੇ ਆ ਜਾਂਦੇ, ਕੋਈ ਸਾਡੇ ਤੋਂ ਫੀਸ ਨਹੀਂ ਲੈ ਕੇ ਜਾਂਦਾ, ਨਾ ਕਦੇ ਲੈ ਕੇ ਗਏ ਜੀ। ਤੇ ਜਿਹੜੇ ਸਹਿਯੋਗੀ ਹੈ, ਹੋਰ ਵੀ ਕਿਸੇ ਨੂੰ ਬੁਲਾਉਂਦੇ ਆ ਅਸੀਂ ਮੰਡੀ ਦੇ ਬੰਦੇ ਨੂੰ, ਮੋਹਤਬਾਰ ਨੂੰ, ਉਹ ਨਾਲ ਦੀ ਨਾਲ ਆਉਂਦੇ ਆ, ਸਾਡਾ ਸਹਿਯੋਗ ਦਿੰਦੇ ਆ ਜੀ। ਇੱਕ ਇੱਕ ਤਾਂ ਹੁੰਦਾ ਤਨੋ ਮਨੋ ਧਨੋ ਸਾਰੇ ਪਾਸੇ ਸਹਿਯੋਗ ਦਿੰਦੇ ਆ, ਕਿਸੇ ਚੀਜ਼ ਦੇ ਕਿਸੇ ਨੂੰ ਅਸੀਂ ਕਹਿ ਦਈਏ ਵੈਸੇ ਤਾਂ ਸਾਨੂੰ ਕਹਿਣ ਦੀ ਲੋੜ ਹੀ ਨਹੀਂ ਪੈਂਦੀ, ਆਪੇ ਬਹੁਤ ਕੁਛ ਆਈ ਜਾਂਦਾ ਜੀ ਇੱਥੇ।
ਜੇ ਡਾਕਟਰ ਸਾਹਿਬ ਆਪਾਂ ਗੱਲ ਕੀਤੀ ਸੀ ਵੀ ਉਹ ਗਊ ਵੰਸ਼ ਦੀਆਂ ਦੋਨੇ ਅੱਖਾਂ ਖਰਾਬ ਸੀਗੀਆਂ ਤੇ ਕੈਂਸਰ ਵੀ ਸੀਗਾ ਦੋ ਤਿੰਨ ਗਊਆਂ ਨੂੰ ਹਨਾ, ਉਹ ਕਿੰਨੀ ਕੁ ਰਿਕਵਰੀ ਹੋਈ, ਕਿਵੇਂ ਨਹੀਂ ਠੀਕ ਹੋ ਰਿਹਾ?
ਹਾਂਜੀ, ਹਾਂਜੀ ਹਾਂਜੀ ਹਾਂਜੀ। ਉਹ ਗਊ ਵੰਸ਼ੀ ਜਿਹੜੀ ਜਿਹਦੀਆਂ ਅੱਖਾਂ ਖਰਾਬ ਸੀ ਜੀ, ਕਿਸੇ ਵੀ ਆਪਣਾ ਬੰਦੇ ਨੇ ਜਾਂ ਭਗਤ ਹੀ ਕਹਿੰਦਾ ਮੈਂ ਤਾਂ ਗਊ ਮਾਤਾ ਦਾ ਹਰੇਕ ਬੰਦੇ ਨੂੰ, ਚਾਹੇ ਕੋਈ ਮਾਰੇ ਚਾਹੇ ਸੇਵਾ ਕਰੇ।
ਬਿਲਕੁਲ।
ਤੇ ਉਹ ਅੱਖਾਂ ਕੱਢੀਆਂ ਗਈਆਂ ਸੀ, ਜਦੋਂ ਲੈ ਕੇ ਆਏ ਸੀ ਅੱਖਾਂ ਦੇ ਵਿੱਚੋਂ ਖੂਨ ਨੁੱਚੜ ਰਿਹਾ ਸੀ। ਸਾਡੇ ਕੋਲ ਉਸ ਦੀ ਵੀਡੀਓ ਵੀ ਹੈ ਜਿਹੜੀ ਅੱਖਾਂ 'ਚੋਂ ਖੂਨ ਨੁੱਚੜ ਰਿਹਾ ਸੀ। ਜਦੋਂ ਉਸ ਨੂੰ ਸ਼ੇਖਪੁਰੇ ਤੋਂ ਕੋਈ ਬੰਦਾ ਛੱਡ ਕੇ ਗਿਆ ਤਾਂ ਅਸੀਂ ਆਪ ਰੋਣ ਲੱਗ ਗਏ ਸੀ ਵੀ ਇਹ ਹੋਇਆ ਕੀ ਹੈ ਯਾਰ। ਜਦੋਂ ਖੂਨ ਨਿਚੜ ਰਿਹਾ ਸੀ ਉਹਦਾ ਆਪਰੇਸ਼ਨ ਹੋਇਆ ਤੇ ਉਸ ਤੋਂ ਬਾਅਦ ਉਹਦਾ ਮਹੀਨਾ ਪੱਟੀਆਂ ਹੋਈਆਂ, ਡਰੈਸਿੰਗ ਹੋਈਆਂ, ਤਾਂ ਉਸ ਤੋਂ ਬਾਅਦ ਉਹ ਬਿਲਕੁਲ ਸਹੀ ਹੈ। ਪਹਿਲਾਂ ਖਾ ਪੀ ਵੀ ਨਹੀਂ ਰਹੀ ਸੀ, ਹੁਣ ਆਏ ਮੰਨੋ ਉਹ ਬਹੁਤ ਵਧੀਆ ਕਿਲੋ ਦੋ ਕਿਲੋ ਹਲਵਾ ਉਹਦਾ ਰੋਜ਼ ਦਾ ਖਾਣ ਪੀਣ ਦਾ ਜੀ, ਠੀਕ ਹੈ। ਤੇ ਬਾਕੀ ਉਹ ਹਰਾ ਚਾਰਾ ਜਿਹੜਾ ਕੁਝ ਵੀ ਹੁੰਦਾ ਹੈ, ਜਿੰਨੀ ਮੈਕਸਿਮਮ ਖੁਰਾਕ ਹੁੰਦੀ ਹੈ ਉਹ ਦਿੱਤੀ ਜਾਂਦੀ ਹੈ। ਜੇ ਕਿਸੇ ਟਾਈਮ ਇੱਥੇ ਲੂਜ਼ ਮੋਸ਼ਨਸ ਵੀ ਲੱਗ ਜਾਂਦੇ ਆ ਤਾਂ ਸਾਡੇ ਸਾਰੇ ਮੈਂਬਰਸ ਵੱਲੋਂ ਗਊਆਂ ਨੂੰ ਚਾਵਲ ਬਣਾ ਕੇ, ਜਿਵੇਂ ਆਪਾਂ ਨੂੰ ਘਰੇ ਲੱਗ ਜਾਂਦੇ ਆਪਾਂ ਚਾਵਲ ਵਗੈਰਾ ਬਣਾਉਂਦੇ ਆ, ਉਸੇ ਤਰ੍ਹਾਂ ਹੀ ਇਹਨਾਂ ਨੂੰ ਪਾਏ ਜਾਂਦੇ ਆ ਜੀ। ਚੀਜ਼ ਹਮੇਸ਼ਾ ਉਹੀ ਵਰਤਦੇ ਆ ਜਿਹੜੀ ਅਸੀਂ ਘਰੇ ਵਰਤਦੇ ਆ।
ਬਿਲਕੁਲ ਡਾਕਟਰ ਸਾਹਿਬ, ਜੇਕਰ ਕ- ਕਈ ਵਾਰ ਸਹਿਯੋਗੀ ਜਿਹੜੇ ਸੱਜਣ ਹੈਗੇ ਕੋਈ ਤੁਹਾਡੇ ਨਾਲ ਜੁੜਨਾ ਚਾਹੁੰਦੇ ਨੇ, ਕੋਈ ਸਹਿਯੋਗ ਕਰਨਾ ਚਾਹੁੰਦੇ ਆ, ਉਹਦੇ ਬਾਰੇ ਕੋਈ ਨੰਬਰ ਵਗੈਰਾ ਫਲੈਸ਼ ਕਰ ਦਿਓ ਤਾਂ।
ਦੇਖੋ ਜੀ, ਮੇਰੇ ਨਾਲ ਕੰਟੈਕਟ, ਜਿਹੜੇ ਮੇਰੇ ਨੰਬਰ ਤੇ ਕੰਟੈਕਟ ਕਰਦੇ ਆ, ਮੇਰੇ ਕੋਲ ਬਹੁਤ ਫੋਨ ਆਉਂਦੇ ਆ ਆਸਟ੍ਰੇਲੀਆ ਤੋਂ ਵੀ, ਜਿਹੜੇ ਮੇਰੇ ਕੋਲ ਸਟੂਡੈਂਟ ਪੜ੍ਹ ਕੇ ਗਏ ਆ ਜੀ ਹਸਪੀਟਲ ਦੇ ਵਿੱਚ, ਉਹਨਾਂ ਨੇ ਬਹੁਤ ਸਹਿਯੋਗ ਭੇਜਿਆ। ਇੱਕ ਅਮਰੀਕਾ ਤੋਂ ਅੰਕਲ ਜੀ ਆਏ ਸੀ ਜੀ, ਉਹ ਪਿਛਲੇ ਹਫਤੇ ਪੰਜਾਹ ਹਜ਼ਾਰ ਰੁਪਇਆ ਗਊਆਂ ਦੇ ਹਲਵੇ ਲਈ ਦੇ ਕੇ ਗਏ ਸਾਨੂੰ, ਇਕਵੰਜਾ ਸੌ ਰੁਪਇਆ ਇੱਕ ਦੇ ਕੇ ਗਏ। ਤੇ ਉਹ ਅੱਸੀ ਸਾਲ ਦੀ ਉਮਰ ਦੇ ਵਿੱਚ ਹਲਵਾ ਉਹਨਾਂ ਨੇ ਆਪ ਤਿਆਰ ਕੀਤਾ ਆ ਕੇ ਜੀ। ਸਾਨੂੰ ਇੰਨੀ ਖੁਸ਼ੀ ਹੋਈ ਜਦੋਂ ਉਹਨਾਂ ਨੇ ਹਲਵਾ ਤਿਆਰ ਕੀਤਾ ਜੀ। ਉਹ ਕਹਿੰਦੇ ਮੈਂ ਆਪ ਤਿਆਰ ਕਰੂੰ।
ਬਿਲਕੁਲ।
ਕਹਿੰਦੇ ਕਿੰਨੇ ਵਜੇ ਕਰਦੇ ਹੋ? ਮੈਂ ਕਿਹਾ ਸੁਬਾਹ ਪੰਜ ਵਜੇ ਲੱਗ ਜਾਂਦੇ ਆ। ਕਹਿੰਦੇ ਕੋਈ ਨਹੀਂ, ਮੈਂ ਪੰਜ ਵਜੇ ਪਹੁੰਚ ਜਾਊਂਗਾ ਜੀ। ਉਹ ਪੰਜ ਵਜੇ ਪਹੁੰਚ ਕੇ ਜੀ, ਆਂਟੀ ਤੇ ਅੰਕਲ ਨੇ ਦੋਨਾਂ ਨੇ, ਉਹਨਾਂ ਦਾ ਨਾਮ ਸੀ ਮਾਲਤੀ, ਤੇ ਉਹਨਾਂ ਨੇ ਆਪ ਹਲਵਾ ਤਿਆਰ ਕੀਤਾ ਸਾਡੇ ਨਾਲ ਰਲ ਕੇ, ਤੇ ਬਹੁਤ ਮਜ਼ਾ ਆਇਆ ਸਾਨੂੰ ਉਸ ਕੰਮ ਦਾ ਜੀ।
ਕੋਈ ਨੰਬਰ ਜਿਹੜਾ ਸਹਿਯੋਗ ਕਰਨਾ ਚਾਹੁੰਦੇ ਜਿਹਨਾਂ ਦਾ?
ਸਹਿਯੋਗ ਹੈ ਚੁਰਾਨਵੇਂ ਇੱਕ ਸੌ ਬਹੱਤਰ ਅਠਾਸੀ ਸੱਤ ਸੌ ਪੰਜ, ਕਦੋਂ ਵੀ ਕਾਲ ਕਰ ਸਕਦੇ ਆ। ਸਾਨੂੰ ਇਕੱਲਾ ਪੈਸੇ ਦਾ ਨਹੀਂ ਹੈ, ਸਾਨੂੰ ਮਕਸਦ ਇਹ ਹੈ ਸਾਡੇ ਕੋਲ ਆ ਕੇ ਸਾਡੇ ਨਾਲ ਸੇਵਾ ਕਰੇ ਜੀ।
ਬਿਲਕੁਲ।
ਜਦੋਂ ਮਰਜ਼ੀ ਆ ਕੇ ਕੰਟੈਕਟ ਕਰੇ, ਸੇਵਾ ਕਰੇ, ਅਸੀਂ ਨਾਲ ਤਿਆਰ ਹੈ ਹਰੇਕ ਬੰਦੇ ਦੇ।
ਬਿਲਕੁਲ ਦੋਸਤੋ, ਇੱਕ ਵਾਰ ਤੁਹਾਨੂੰ ਦਿਖਾ ਵੀ ਦਿੰਦਾ, ਦੇਖੋ ਕਾਫੀ ਜਿਹੜੀਆਂ ਗਊਆਂ ਇਹਨਾਂ ਵੱਲੋਂ ਇਲਾਜ ਜਿਹੜਾ ਕੀਤਾ ਜਾ ਰਿਹਾ ਹੈਗਾ ਤੇ ਕਾਫੀ ਜਿਹੜੀ ਗਊਆਂ ਦੀ ਹਾਲਤ ਸੀ ਪਹਿਲਾਂ ਕੁਝ ਹੋਰ ਸੀ, ਤੁਹਾਨੂੰ ਤਸਵੀਰਾਂ ਦੇ ਵਿੱਚ ਜਿਹੜੀਆਂ ਉਹ ਵੀ ਦਿਖਾ ਦਾਂਗੇ। ਤੇ ਪਰ ਹੁਣ ਇਹਨਾਂ ਦੀ ਮਿਹਨਤ ਆ ਜਿਹੜੀ ਇਹਨਾਂ ਵੱਲੋਂ ਜਿਹੜਾ ਇਲਾਜ ਕੀਤਾ ਗਿਆ, ਦੇਖ ਸਕਦੇ ਹੋ ਬਿਲਕੁਲ ਤੰਦਰੁਸਤ ਨਜ਼ਰ ਆ ਰਿਹਾ ਹੈ ਇਹ ਗਊ ਵੰਸ਼। ਜਿਵੇਂ ਇਹਨਾਂ ਨੇ ਦੱਸਿਆ ਵੀ ਇਸ ਦੀ ਗੱਲ ਕੀਤੀ ਜਾਵੇ ਗਊ ਵੰਸ਼ ਦੀ ਤਾਂ ਇਹਦੀਆਂ ਅੱਖਾਂ ਕਾਫੀ ਖਰਾਬ ਸੀ ਤੇ ਅੱਖਾਂ ਤੋਂ ਦੇਖ ਨਹੀਂ ਸੀ ਪਾ ਰਹੇ, ਤੇ ਪਰ ਹੁਣ ਜਿਹੜਾ ਡਾਕਟਰਾਂ ਦੀ ਮਿਹਨਤ ਦੇ ਨਾਲ ਤੇ ਪੂਰੀ ਟੀਮ ਨੇ ਜਿਹੜੀ ਮਿਹਨਤ ਕੀਤੀ ਹੈ ਬਿਲਕੁਲ ਠੀਕ ਹੋ ਚੁੱਕੇ ਹੈ। ਤੇ ਇਧਰ ਇੱਕ ਅ, ਦਿਖਾ ਦਿਓ ਜੀ ਤਸਵੀਰ, ਉਧਰ ਕਾਫੀ ਪੈਰ ਖਰਾਬ ਸੀਗੇ ਤੇ ਵੱਡੀ
ਇਹ ਇਹ ਉਹ ਜੀ ਹੌਰਨ ਕੈਂਸਰ ਦੀ ਸੀ ਗਊ ਜੀ, ਬਿਲਕੁਲ ਠੀਕ ਹੈ ਜੀ। ਉਹਦੇ ਸਿੰਗ ਦੇ ਵਿੱਚ ਕੈਂਸਰ ਦੀ ਸ਼ਿਕਾਇਤ ਸੀ ਜੀ।
ਵੱਡੀ ਬਿਮਾਰੀ ਦੀ ਜਕੜ ਸੀਗੀ। ਤੇ ਪਰ ਹੁਣ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਸੰਸਥਾ ਦੀ ਜਿਹੜੀ ਮਿਹਨਤ ਹੈਗੀ ਉਹਦੇ ਨਾਲ ਬਿਲਕੁਲ ਠੀਕ ਹੋ ਚੁੱਕੇ ਨੇ। ਜਿਹੜੇ ਇਹ ਕੈਂਸਰ ਸੀ ਉਹਦਾ ਵੀ ਬਿਲਕੁਲ ਇਲਾਜ ਹੋ ਰਿਹਾ ਪ੍ਰੋਪਰ, ਤੇ ਹੋਰ ਜਿਸ ਵੀ ਤਰੀਕੇ ਨਾਲ ਜਿਹੜੀ ਵੀ ਕੋਈ ਸਮੱਸਿਆ ਹੁੰਦੀ ਆ ਉਹਦਾ ਪੂਰਾ ਪ੍ਰੋਪਰ ਤਰੀਕੇ ਦੇ ਨਾਲ ਡਾਕਟਰਾਂ ਦੀ ਟੀਮ ਵੱਲੋਂ ਇਲਾਜ ਕੀਤਾ ਜਾਂਦਾ ਹੈਗਾ।